ਲਓ ਜੀ, ਪਾਠ ਦੀਆਂ ਤਿਆਰੀਆਂ ਸ਼ੁਰੂ ਆ, ਮੁੰਡੇ ਪੱਗ ਬਣਾ ਰਹੇ ਆ। ਸਾਡੇ ਇਸ ਵੀਰ ਘਰੇ ਅੱਜ ਮਹਾਰਾਜ ਨੇ ਕਿਰਪਾ ਕਰਨੀ ਆ, ਸੁਖਮਨੀ ਸਾਹਿਬ ਦੇ ਪਾਠ ਹੋਣੇ ਆ। ਤਿਆਰੀਆਂ ਫੁੱਲ ਚੱਲੀ ਜਾਂਦੀਆਂ ਜੀ। ਇਹ ਸਾਡੀ ਰੱਜੂ ਜੀ ਆ, ਬਾਈ ਜੀ, ਲੱਕੀ ਜੀ, ਇਹ ਗਿੱਦੜਬਾਹੇ ਤੋਂ। ਜਿਹਨੇ ਵੀ ਤੁਸੀਂ ਪੱਗ ਬਣਾਉਣੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਮੈਂ ਕਿਹਾ ਉਹ ਤਾਂ ਉਹ ਤੁਰ ਪਿਆ ਅੰਦਰ ਪੈਦਾ।
ਲਓ ਜੀ, ਪੱਗਾਂ ਦੀ ਪੂਣੀ ਵੀ ਹੋ ਰਹੀ ਆ। ਮੁੰਡੇ ਹਜੇ ਤਿਆਰ ਨੇ, ਮਹਾਰਾਜ ਲੈਣ ਜਾਣਾ, ਤਿਆਰ ਹੋਏ ਨਹੀਂ ਹਜੇ। ਘਰ ਦੇ ਮੈਂਬਰ ਖਾਸ ਆ ਇਹ। ਇਹ ਸਾਡੇ ਮਾਤਾ ਜੀ, ਭੂਆ ਜੀ, ਘਰ ਦੇ ਹੈੱਡ ਮੈਂਬਰ। ਲਓ ਜੀ, ਤਿਆਰੀ ਸ਼ੁਰੂ ਹੈ ਜੀ। ਪਾਲਕੀ ਸਾਹਿਬ ਸੱਚ ਆ ਚੁੱਕੇ ਆ, ਬਾਬਾ ਜੀ ਤਿਆਰ ਬੈਠੇ ਆ ਅੰਦਰ। ਬਸ ਥੋੜੇ ਸਮੇਂ ਤੱਕ ਆਪਾਂ ਚੱਲਦੇ ਮਹਾਰਾਜ ਨੂੰ ਲੈਣ ਤੇ ਲੈ ਗੁਰੂ ਸਾਹਿਬ ਦਾ ਪ੍ਰਕਾਸ਼ ਕਰਾਂਗੇ। ਲਓ ਜੀ, ਪੱਗ ਸੱਜ ਚੁੱਕੀ ਆ। ਸਾਡੇ ਵੀਰ ਹੀ ਪਹੁੰਚ ਚੁੱਕੇ ਆ ਨਵੇਂ ਸਾਈਕਲ ਤੇ ਵੀ।
ਬਣਾਈ ਜਾ।
ਬਸ ਥੱਲੇ ਥੱਲੇ ਥੱਲੇ।
ਸਾਈਡ। ਕੋਈ ਨਹੀਂ, ਕੋਈ ਨਹੀਂ।
ਵਾਹਿਗੁਰੂ ਵਾਹਿਗੁਰੂ। ਜਾਲ ਵਾਲੇ ਨੂੰ ਆ ਜਾਂਦਾ ਜਾਲ, ਆਓ ਭਾਈ ਅੱਗੇ ਲੈ ਕੇ।
ਫੜੀ ਫੜੀ, ਇਹਨੂੰ ਫੜ ਕੇ ਰੱਖ, ਇਹਨੂੰ ਫੜ।
ਪ੍ਰੀਤਮ ਪ੍ਰਭ ਮੇਰੇ ਮਨ ਜੀਵੈ ਪ੍ਰਭ ਨਾਨਕ ਤੇਰੇ। ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ, ਸ਼ੀਤਲ ਪੁਰਖ ਦ੍ਰਿਸ਼ਟ ਸੁਜਾਨੇ, ਸਚ ਹੁਕਮ ਤੁਮਾਰਾ ਤਖਤ ਨਿਵਾਸੀ। ਆਏ ਨ ਜਾਵੇ ਮੇਰਾ ਪ੍ਰਭ ਅਬਿਨਾਸੀ। ਤੁਮ ਮਿਹਰਬਾਨ ਦਾਸ ਹਮ ਦੀਨਾ, ਨਾਨਕ ਸਾਹਿਬ ਭਰਪੁਰ ਦੀਨਾ। ਦਰ ਮਾਂਦੇ ਠਾਂਦੇ ਦਰਗਾਹ, ਤੁਝ ਬਿਨ ਸੁਰਤ ਕਰੈ ਕੋ ਮੇਰੇ।
ਬਹੁਤ ਹੈ ਜੀ।
ਦਰਸ਼ਨ ਦੀਜੈ ਖੋਲ ਕਿਵਾੜ। ਤੁਮ ਧਨ ਧਨੀ ਉਦਾਰ ਤਿਆਗੀ, ਸਰਵਨਨ ਸੁਣੀਅਤ ਸੁਜਸ ਤੁਮਾਰ। ਮੰਗੋ ਕਾਹੇ ਰੰਕ ਸਭ ਦੇਖੋ, ਤੁਮ ਹੀ ਤੇ ਮੇਰੋ ਨਿਸਤਾਰ। ਜੈ ਦੇਉ ਨਾਮਾ ਵਿਪੁਰ ਸੁਦਾਮਾ, ਤਿਨ ਕਉ ਕਿਰਪਾ ਭਈ ਹੈ ਅਪਾਰ। ਕਹੈ ਕਬੀਰ ਤੁਮ ਸਮਰਥ ਦਾਤੇ, ਚਾਰ ਪਦਾਰਥ ਦੇਤ ਨਵਾਰ। ਕਹੈ ਕਬੀਰ ਤੁਮ ਸਮਰਥ ਦਾਤੇ, ਚਾਰ ਪਦਾਰਥ ਦੇ।
ਮੇਜ਼ ਹੈ, ਮੇਜ਼, ਮੇਜ਼, ਮੇਜ਼।
ਗੁਰਮੁਖ ਸਖੀਆਂ ਸਿੱਖ ਗੁਰੂ ਮੇਲਾਈਆਂ, ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੇ ਲਾਈਆਂ। ਜਿਨਾ ਗੁਰ ਪਿਆਰਾ ਮਨ ਚਿਤ, ਤਿਨਾ ਭਾਉ ਗੁਰੂ ਦੇਵਾਈਆਂ। ਪਿਆਰ ਗੁਰ ਮਿੱਤਾ ਪੁੱਤਾਂ ਭਾਈ, ਬੋਲੋ ਸਭ ਗੁਰ ਆਖ। ਗੁਰ ਸਤ ਗੁਰ ਬੋਲੋ ਸਭ ਗੁਰ, ਆਖ ਗੁਰੂ ਜੀ ਵਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚੇ ਕਾਕਾ ਲਵਪ੍ਰੀਤ ਸਿੰਘ, ਸਾਰਾ ਹੀ ਪਰਿਵਾਰ ਗੁਰੂ ਘਰ ਦੀ ਸੇਵਾ ਕਰਦਿਆਂ, ਜੋ ਕਾਕਾ ਲਵਪ੍ਰੀਤ ਨੂੰ ਗੁਰੂ ਜੀ ਨੇ ਵਿਦੇਸ਼ ਦੇ ਵਿੱਚ ਤਰੱਕੀ ਬਖਸ਼ਿਸ਼ ਕੀਤੀ ਹੈ, ਪੀ ਆਰ ਦੀ ਦਾਤ ਬਖਸ਼ਿਸ਼ ਕੀਤੀ ਹੈ। ਪੀ ਆਰ ਹੋਣ ਤੇ ਬੱਚੇ ਘਰ ਆਪਣੇ ਪਰਿਵਾਰ ਪਰਤੇ ਨੇ। ਏਨ ਹੈ ਅਸ਼ਟਪਦੀ।
ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਆਗੰਤ ਅਨੇਕੈ। ਵੇਦ ਪੁਰਾਨ ਸਿਮਰ ਸੋਦ ਆਖਰ ਕੀਨੇ, ਤਾ ਕੀ ਮਹਿਮਾ ਗਣੀ ਨ ਆਵੇ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਤੁਮ ਸੰਗ ਮੋਹਿ ਉਦਾਰੋ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ। ਹਰ ਜੰਤ ਕਈ ਕੋਟ ਕੇ ਚਿਰ ਜੀਵੈ, ਕਈ ਕੋਟ ਗਿਰੀ ਮੇਰ ਸਵਰਨ ਥੀਵੈ, ਕਈ ਕੋਟ ਜਖਨ ਪਿਸਾਚ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾ। ਸਭ ਤੇ ਨੇਰੈ ਸਭੂ ਤੇ ਦੂਰ, ਨਾਨਕ ਆਪ ਲਿਪਤਰਿਆ ਭਰਪੂਰ। ਕਈ ਕੋਟ ਪਾਤਾਲ ਕੇ ਵਾਸੀ, ਕਈ ਕੋਟ ਨਰਕ, ਕਈ ਕੋਟ ਕੋ ਜੋਨੀ ਫਿਰੈ। ਕਈ ਕੋਟ ਬੈਠਤੀ ਖਾਏ, ਕਈ ਕੋਟ ਕਾਲੈ ਥਕ ਪਾਏ। ਕਈ ਕੋਟ ਕੀਏ ਤਨਵੰਤ, ਕਈ ਕੋਟ ਮਾਇਆ ਮੈਂ ਚਿੰਤ। ਜੈ ਜੈ ਪਾਣਾ ਤੈ ਤੈ ਰਾਖੇ, ਨਾਨਕ ਸਭ ਕਿਛ ਪ੍ਰਾਈ। ਰਾਮ ਨਾਮ ਸੰਗ ਤਿਲ ਲਿਵ ਲਾਗੀ, ਕਈ ਕੋਟ ਪ੍ਰਭ ਕੋ ਭੋਜਨ ਤੇ ਆਪ ਮੈਂ ਪਰ ਬ੍ਰਹਮ ਲਹੰਤੇ। ਕਈ ਕੋਟ ਦਰਸ਼ਨ ਪ੍ਰਭ ਪਿਆਸ, ਤਿਨ ਕੋ ਮਿਲਿਓ ਪ੍ਰਭ ਵਿਨਾਸ਼। ਪਰ ਬ੍ਰਹਮ ਤਿਨ ਲਾਗਾ ਰੰਗ, ਜਿਨ ਕੋ ਹੋਏ ਹੋਏ ਅਵਤਾਰ। ਕਈ ਜੋਗ ਕੀਨੋ ਵਿਸਥਾਰ, ਕਈ ਵਾਰ ਪਸਰਿਓ ਪਾਸ ਨੇ ਬਾਪਾ ਸਭ ਤੇ ਪ੍ਰਭ ਮੈਂ ਪਾਪ ਕਰਾਏ। ਰਾਜੋ ਭਾਵੈ ਬਿਨਸਾਰ ਤੇ ਰਾਖੈ ਪ੍ਰਭ ਪਾਵੇ ਬਾਹਰ ਕਰੇ ਆਪਣ ਵਿਚਾਰੇ। ਦੁਆਂ ਸਿਰਿਆਂ ਕਾ ਸੁਆਮੀ ਖੇਲੇ ਵਿਸਪਿਆ ਅੰਤਰ ਜਾਮੀ। ਜੋ ਪਾਵੇ ਸੋ ਕਾਰ ਕਰਾਵੇ, ਨਾਨਕ ਵਿਸਰੀ ਅਵਰ ਨ ਆਵੇ। ਕਹੋ ਮਨੁਖ ਤੇ ਕਿਆ ਹੋਇ ਆਵੇ, ਜੋ ਪਾਵੇ ਸੋਈ ਕਰਾਵੇ। ਜੇ ਜਾਣਤ ਆਪਣੇ ਆਪ ਬਚਾਏ, ਭਰਮੇ ਭੂਲਾਵੇ ਦਸਤਾਵੇ। ਨਿਮਖ ਮੈਂ ਚਾਰ ਕੁੰਟ ਕਰ ਆਵੇ। ਕਰ ਕਿਰਪਾ ਜਿਸ ਆਪਣੀ ਭਗਤ ਦੇ, ਨਾਨਕ ਤੇ ਜਨ ਨਾਮ ਮਿਲੇ। ਖਿਨ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਿਵਾਜ। ਜਾ ਕਾ ਜਿਸ ਨ ਜਾਣੋ ਆਪ ਪੈਰ ਤਬ ਤੇ ਤੁਮ ਕੀਓ ਪਾਵੇ ਆਪਣੇ ਆਪ ਨਾਮ। ਤਿਸ ਕੈ ਸੰਗ ਕੀਟੇ ਉਤਰੈ, ਨਾਨਕ ਹਰਿ ਗੁਣ ਗਾਵ। ਅਸ਼ਟਪਦੇ ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ, ਸੇਵਕ ਸਤਿਗੁਰ ਸਦਾ ਦਿਆਲ। ਕਾਟੈ ਗੁਰ ਕਾ ਸਿੱਖ ਵਿਕਾਰ ਤੇ ਹਟੈ, ਸਤਿਗੁਰ ਸਿੱਖ ਕੋ ਨਾਮ ਤਨ ਦੇ। ਗੁਰ ਕਾ ਸਿੱਖ ਵਡ ਭਾਗੀ ਹੈ। ਚੌਥ ਗੁਰ ਸਿੱਖ ਆਵਤ ਪਦ ਸਵਾਰੇ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸੁਮਾਰੇ। ਗੁਰ ਕੈ ਗ੍ਰਹਿ ਸੇਵਕ ਜੋ ਰਹੇ ਗਤ ਹੋਏ ਨੇ ਕਾਮੀ ਤਿਸਕੋਤ ਪ੍ਰਾਪਤ ਸੁਆਮੀ ਆਪਣੀ ਕਿਰਪਾ ਸਾਥ ਕਰੇ। ਨਾਨਕ ਸੋ ਸੇਵਕ ਗੁਰ ਕੀ ਮਤ ਲੈ। ਬੀਸ ਬਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਸੋ ਸਤਿਗੁਰ ਜਿਸ ਹਿਰਦੈ ਹਰਿ ਨਾਉ ਅਣਕ ਵਾਰ ਗੁਰ ਕੋ ਬਲ ਜਾਉ। ਸਰਬ ਨਿਧਾਨ ਜੀ ਕਾ ਦਾਤਾ, ਆਠ ਪਹਿਰ ਪਾਰ ਬ੍ਰਹਮ ਰਾਤਾ। ਸੰਗ ਰਾਮ ਗੁਣ ਰਵੇ, ਪਾਰ ਬ੍ਰਹਮ ਕੀ ਦਰਗਹਿ ਗਵੇ। ਸ਼ਬਦ ਬਿਆਨ ਪਾਰੇ ਨਾਨਕ ਪਾਵੇ ਸੋਏ ਪਾਏ।
ਆਹ ਤੁਹਾਨੂੰ ਪਤਾ ਹੀ ਹੈ
ਜੇ ਵਾਏ ਗੁਰ ਗਾਵੇ ਇੱਕ ਸਤ
ਮੈਂ ਤਾਂ ਰੱਖਿਆ ਸੀਗਾ, ਇਹ ਇੱਕ ਬਾਹਲੀ ਸਲੋ ਕਰਦੇ ਆ ਨਾ ਕੰਮ।
ਚਾਹਾ ਨਿਵੈ ਸਦਾਈ ਤਾਂ ਕੀ ਕੀਮਤ ਕਨੈ ਨ ਪਾਈ, ਸਭ ਕੁਝ ਆਪਣਾਈ।
ਫੋਨ ਕਰਕੇ
ਵਾਪਾਰ ਕਰਮ ਵਾਪਾਰੀ ਦਰਗਹਿ ਨਿਵੈ ਕੇ ਤੁਮਾਰੀ, ਏਕਾ ਟੇਕ ਰਖੋ ਮਨ ਮਾਹਿ, ਨਾਨਕ ਬਹੁਰ ਨ ਆਵੈ ਜਾਏ, ਤਿਸ ਤੇ ਦੂਰ ਕਹਾਂ ਕੋ ਜਾਏ।
ਆਹੋ ਤਾਂ
ਉਬਰੈ ਰਾਖਣ ਹਾਰ ਧਿਆਏ, ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵ ਸੂਖ। ਚਿੰਤਾ ਜਾਏ ਮਿਟੈ ਅਹੰਕਾਰ, ਤਿਸ ਜਨ ਕੋ ਕੋਇ ਨ ਪਹੁੰਚਣਹਾਰ। ਸਿਰ ਉੱਪਰ ਠਾਢਾ ਗੁਰ ਸ਼ੂਰਾ, ਨਾਨਕ ਤਾ ਕੇ ਕਾਰਜ ਪੂਰਾ। ਮਤ ਪੂਰੀ ਧਨ ਸੇਵਾ ਸੇਵਕ ਪ੍ਰਵਾਨ, ਅੰਤਰਜਾਮੀ ਪੁਰਖ ਪ੍ਰਧਾਨ। ਜਿਸ ਮਨ ਵਸੈ ਸੋ ਹੋਤ ਨਿਹਾਲ, ਤਾ ਕੇ ਨਿਪਾਦ ਸੰਗ ਨਾਨਕ ਹਰ ਧਿਆਇਆ। ਸ਼ਲੋਕ ਗਿਆਨ ਅੰਜਨ ਗੁਰ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ, ਬੋਲਣਾ ਜੀ
ਵਾਹਿਗੁਰੂ।
ਵਾਹਿਗੁਰੂ ਜੀ। ਆਪ ਜੀ ਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ ਮਤ ਪਤ ਕੇ ਰਾਖੇ ਆਪ ਅਕਾਲ ਪੁਰਖ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ, ਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਸਰਬ ਕਰਨਹਾਰ, ਸਰਬ ਕਲਾ ਸਮਰੱਥ ਗੁਰੂ ਗਰੀਬ ਨਿਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਅਕਾਲ ਪੁਰਖ ਆਦਿ ਪੁਰਖ ਪਾਰ ਬ੍ਰਹਮ ਪਰਮੇਸ਼ਰ ਸਤਿਗੁਰੂ ਜੀ, ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਪਾਸ ਇਹ ਅਰਜ਼ੋਈ ਹੈ ਪਿਤਾ ਜੀ। ਆਪ ਜੀ ਦੀ ਬਾਣੀ ਦੇ ਹੁਕਮ ਹਨ, ਹੱਲੇ ਯਾਰਾ ਹੱਲੇ ਯਾਰਾ ਖੁਸ਼ ਖਬਰੀ, ਬਲ ਬਲ ਜਾਉ ਹਉ ਬਲ ਬਲ ਜਾਉ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਦੇ ਹੁਕਮਾਂ ਅਨੁਸਾਰ ਆਪ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਬਖਸ਼ਿਸ਼ ਕੀਤੀ ਹੈ ਪਿਤਾ ਜੀ। ਆਪ ਜੀ ਨੇ ਇਹ ਖੁਸ਼ੀਆਂ ਦਾ ਸੁਭਾਗਾ ਸਮਾਂ ਆਪ ਜੀ ਦੇ ਦਰ ਘਰ ਦੇ ਅਨੰਨ ਸੇਵਕ ਪਰਿਵਾਰ ਸਵਰਗਵਾਸੀ ਸਰਦਾਰ ਗੁਰਮੇਲ ਸਿੰਘ ਜੀ, ਤਿੰਨਾਂ ਦੀ ਧਰਮ ਪਤਨੀ ਬੀਬੀ ਸੁਰਿੰਦਰ ਕੌਰ, ਤਿੰਨਾਂ ਦੇ ਸਮੂਹ ਪਰਿਵਾਰ ਤੇ ਆਪ ਜੀ ਨੇ ਅਪਾਰ ਕਿਰਪਾ ਕੀਤੀ ਹੈ। ਬੇਅੰਤ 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 ਜੀਵਨ ਦੀਆਂ ਖੁਸ਼ੀਆਂ ਬਖਸ਼ਿਸ਼ ਕੀਤੀਆਂ ਨੇ। ਆਪ ਜੀ ਦੀਆਂ ਦਿੱਤੀਆਂ ਖੁਸ਼ੀਆਂ ਦਾ ਸ਼ੁਕਰਾਨਾ ਅਦਾ ਕਰਦੇ ਹੋਏ ਪਾਤਸ਼ਾਹ ਸੇਵਕ ਪਰਿਵਾਰ ਤਿੰਨਾਂ ਦਾ ਸੁਪੁੱਤਰ ਕਾਕਾ ਲਵਪ੍ਰੀਤ ਸਿੰਘ, ਜੋ ਕਿ ਵਿਦੇਸ਼ ਦੇ ਅੰਦਰ ਆਪ ਜੀ ਨੇ ਅਸ਼ੀਰਵਾਦ ਬਖਸ਼ ਕੇ ਬੱਚੇ ਨੂੰ ਤਰੱਕੀਆਂ ਬਖਸ਼ਿਸ਼ ਕੀਤੀਆਂ ਨੇ, ਪੀ ਆਰ ਦੀ ਦਾਤ ਬਖਸ਼ਿਸ਼ ਕੀਤੀ, ਵਿਦੇਸ਼ਾਂ ਦੇ ਵਿੱਚ ਕਿਰਤ ਕਮਾਈ ਕਰ।
ਤਰੱਕੀਆਂ ਹਾਸਲ ਕਰ ਗ੍ਰਹਿ ਵਿਖੇ ਪਰਤੇ। ਕਾਕਾ ਲਵਪ੍ਰੀਤ ਦੀ ਆਉਣ ਦੀ ਖੁਸ਼ੀ ਦੇ ਵਿੱਚ ਪਾਤਸ਼ਾਹ ਸਾਰਾ ਪਰਿਵਾਰ ਸੇਵਾ ਕਰਦਿਆਂ, ਸਿਮਰਨ ਕਰਦਿਆਂ, ਸਤ ਸੰਗਤ ਕਰਦਿਆਂ ਆਪ ਜੀ ਦੇ ਚਰਨ ਗ੍ਰਹਿ ਵਿਖੇ ਪਵਾ ਕਰ ਅੰਮ੍ਰਿਤ ਵੇਲੇ ਤੋਂ ਸੇਵਾ ਨਿਭਾਉਂਦਿਆਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਜਾਪ ਪ੍ਰਾਰੰਭ ਕਰਵਾਏ ਸਨ। ਆਪ ਜੀ ਦੀ ਮਹਾਨ ਬਖਸ਼ਿਸ਼ ਹੋਈ ਹੈ। ਅਨਕ ਵਾਰ ਸਰਬ ਕਲਾ ਸਮਰੱਥ ਬੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਹੱਲੇ ਯਾਰਾ ਹੱਲੇ ਯਾਰਾ ਖੁਸ਼ ਖਬਰੀ, ਬਲ ਬਲ ਜਾਉ ਹਉ ਬਲ ਬਲ ਜਾਉ, ਸੋ ਕਉ ਟਲ
ਗੁਰ ਸੇਵੀਐ ਅਹਨਸ ਸਹਿਜ ਸੁਭਾਏ, ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਏ।
ਦਰਸ਼ਨ ਹੋਵੈ
ਸਿਫਤ ਕਸੰਬਰੀ ਨੂਰ ਅਰਸੋਂ ਸੋ ਚਟੀਐ, ਡਿਠੈ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ।
ਤੁਧ ਸੱਜਣ ਸੱਚਾ
ਪਾਤਸ਼ਾਹ ਸਿਰ ਸਾਹਾਂ ਦੇ ਸਾਹੋ,
ਜਿਸ ਪਾਸ ਬੈਠਿਆ ਸੋਹੀਐ
ਸਭਨਾ ਦਾ ਵੇਸਾਹੋ।
ਜਿਸ ਪਾਸ ਬੈਠਿਆ
ਸੋਈਐ ਸਭਨਾ ਦਾ ਵੇਸਾਹੋ।
ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਅਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤ ਹੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਦਇਆਲ ਪੁਰਖ ਮਿਹਰਬਾਨਾ, ਹਰ ਸਾ ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਗੁਰੂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮਹਾਰਾਜ ਸਵਾਰੀ ਆਪਦੇ ਘਰਾਂ ਨੂੰ ਜਾਂਦੇ ਹੋਏ।
कहाँ पे आए हो आप?
मुक्तसर में।
क्या करने आए?
लंगर छकने आए हैं।
अच्छा, लंगर छकने आए हो आप?
और लंगर भी छकेंगे।
और
सुखमनी साहब का पाठ है।
हाँ, ये हूँ मैं। <laughs> ये मैं हूँ।
ਇੱਧਰ ਦਿਓ ਓਏ।
ਵੈਸੇ ਹਜੇ ਲੋੜ ਨਹੀਂ ਹੈਗੀ।
ਆਓ ਸਾਰੇ ਬੈਠਾਂਗੇ। ਨੀਵੇਂ ਦਾ ਨੀਵੇਂ ਇੱਥੇ ਆ।
ਜਾਂ ਤਾਂ ਐਂ ਕਰੀਏ, ਜਿਹੜੇ ਬੈਠੇ ਕੋਈ ਇਹਨਾਂ ਨੂੰ ਉੱਠਿਆ ਨਹੀਂ, ਫਿਰ ਲੈ ਆਵਾਂਗੇ।
ਫਿਰ ਵਾਹਿਗੁਰੂ। ਅੰਦਰ ਜਾ ਅੰਦਰ।
ਮੈਂ ਚੰਗੀ ਤਰ੍ਹਾਂ।
ਹਾਏ, ਪੈਰ ਤੇ ਚੁੱਭ ਗਿਆ।